ਵੀਰ ਪਿੰਡਾਂ 'ਚ ਰਹਿੰਦੇ ਆ, ਸ਼ਹਿਰ 'ਚ ਰਹਿੰਦੇ ਆ, ਚਾਹੇ ਖੇਤਾਂ 'ਚ ਰਹਿੰਦੇ ਆ, ਇਹਨਾਂ ਉੱਤੋਂ ਵੀ ਅਫਸਰਾਂ ਨੂੰ ਵੀ ਹੁਕਮ ਆ ਵੀ ਜਿਹੜੇ ਮੈਂ ਆਪਣਾ ਬੰਦਾ ਕੋਈ ਗਲੀ 'ਚ ਰਹਿੰਦੇ, ਆਪਾਂ ਪਿੰਡ ਦੇ ਵਿੱਚ ਰਹਿੰਦੇ, ਚਲੋ ਸਾਰਾ ਪਿੰਡ ਤਾਂ ਵੱਡਾ ਹੋ ਜਾਂਦਾ, ਗਲੀ ਦੇ ਵਿੱਚ ਜਿਹੜੀ 'ਚ ਰਹਿੰਦੇ ਆ, ਸਾਰੇ ਬੰਦੇ ਨਾ ਆਪਦੇ ਗਲੀਆਂ ਦੇ ਵਿੱਚ ਗਰੁੱਪ ਬਣਾਓ। ਮੇਨ ਮੇਨ ਜਿਹੜੇ ਬੰਦੇ ਆ ਤੁਹਾਡੇ ਘਰਾਂ ਦਾ ਇੱਕ ਇੱਕ ਮੈਂਬਰ ਦਾ, ਮਾਲਕ ਦਾ ਨੰਬਰ ਪਾ ਕੇ ਰੱਖੋ। ਜੇ ਗਲੀ 'ਚ ਆਪਣੀ 'ਚ ਵੀਹ ਘਰ ਆ ਤੇ ਵੀਹਾਂ ਬੰਦਿਆਂ ਦਾ ਇੱਕ ਨਾ ਗਰੁੱਪ ਬਣਾ ਲਓ WhatsApp, ਠੀਕ ਆ ਜੀ। ਉਹਦੇ 'ਚ ਮੇਨ ਮੇਨ ਬੰਦੇ ਸਾਰਿਆਂ ਦਾ ਨਾਂ ਪਾ ਲਓ ਇੱਕ ਇੱਕ ਘਰ ਦਾ, ਠੀਕ ਆ ਜੀ। ਨੰਬਰ ਦੋ, ਜਿਹੜੇ ਬੰਦੇ ਖੇਤਾਂ 'ਚ ਆ ਉਹ ਖੇਤਾਂ ਵਾਲੇ ਆਪਦਾ ਵੀ ਨਾਂ ਪਾ ਲਓ, ਵੀ ਜਿਹੜੇ ਨੇੜੇ ਨੇੜੇ ਘਰ ਆ ਜਿੰਨੇ, ਉਹਨਾਂ ਬੰਦਿਆਂ ਦੇ ਘਰਾਂ ਦੇ ਗਰੁੱਪਾਂ ਦੇ ਇੱਕ ਗਰੁੱਪ ਬਣਾ ਲਓ, ਉਹਨਾਂ ਦੇ ਵਿੱਚ ਨਾਲ। ਇਹ ਨਾ ਇੱਕ ਗੈਂਗ ਆ ਗਿਆ ਬਹੁਤ ਵੱਡਾ, ਜਿਵੇਂ ਆ ਬਾਈ ਜੀ ਨੇ ਉੱਤੇ ਤੁਹਾਨੂੰ ਦੱਸਿਆ, ਉਹ ਗੈਂਗ ਆ ਵਿੱਚ ਉਹ ਰਾਤ ਨੂੰ ਕਿਤੇ ਕਹਿ ਦਿੰਦੇ ਅਸੀਂ ਪੁਲਿਸ ਅਫਸਰ ਆ ਜੀ, ਚਾਹੇ ਕਹਿ ਦਿੰਦੇ ਆ ਵੀ ਅਸੀਂ ਕੋਈ ਡਾਕਟਰ ਆ, ਚਾਹੇ ਕੋਈ ਐ ਕੋਈ ਨਾ ਕੋਈ ਬਹਾਨਾ ਐਸਾ ਮਾਰਦੇ ਆ ਵੀ ਬੰਦੇ ਨੂੰ ਗੇਟ ਖੋਲ੍ਹਣਾ ਪੈ ਜਾਂਦਾ, ਚਾਹੇ ਕਹਿੰਦੇ ਸਾਡੀ ਗੱਡੀ ਪੈਂਚਰ ਹੋ ਗਈ ਆ, ਮੁਸੀਬਤ ਦੇ ਫਸੇ ਆ ਬਾਈ ਜੀ, ਸਾਨੂੰ ਤੁਹਾਡੀ ਹੈਲਪ ਦੀ ਲੋੜ ਆ, ਸਾਡੇ ਨਾਲ ਲੇਡੀਜ਼ ਆ, ਲੇਡੀਜ਼ ਵੀ ਹੋ ਸਕਦੀਆਂ ਨਾਲ ਉਹਨਾਂ ਦੇ ਕੱਪੜਿਆਂ ਦੇ ਵਿੱਚ, ਤੇ ਉਹ ਉਸ ਕਰਕੇ ਦਰਵਾਜ਼ਾ ਖੁਲ੍ਹਾ ਲੈਂਦੇ ਆ ਤੇ ਬਾਅਦ ਦੇ ਵਿੱਚ ਨੁਕਸਾਨ ਕਰਦੇ ਆ ਤੇ ਲੁੱਟ ਖੋਹ ਕਰਕੇ ਸਾਰਾ ਲੈ ਜਾਂਦੇ ਆ। ਇਹ ਬਾਹਰ ਦੇ ਗੈਂਗ ਬਹੁਤ ਪ੍ਰਫੁੱਲਤ ਹੋ ਚੁੱਕੇ ਆ ਪੰਜਾਬ ਦੇ ਵਿੱਚ। ਤੇ ਜਿਹੜੇ ਮੇਰੇ ਭਰਾ ਨਾ ਜਿਹੜੇ ਆਪਦੇ ਗਲੀ ਦੇ, ਪਿੰਡ ਤਾਂ ਚਲੋ ਵੱਡਾ ਹੋ ਜਾਂਦਾ, ਗਲੀ ਦੇ ਵਿੱਚ ਤੇ ਇੱਕ ਮੇਨ ਗੁਰਦੁਆਰਾ ਸਾਹਿਬ ਜਿਹੜੇ ਪਾਠੀ ਆ ਉਹਨਾਂ ਦਾ ਨੰਬਰ ਜ਼ਰੂਰ ਵਿੱਚ ਪਾਓ ਗਰੁੱਪ ਦੇ ਵਿੱਚ, ਜੇ ਉਹ ਨਿੱਕੀ ਜਿਹੜੇ ਬੰਦੇ ਗੁਰਦੁਆਰਾ ਸਾਹਿਬ 'ਚ ਆਵਾਜ਼ ਦੇ ਸਕਣ। ਤੇ ਇਹ ਨਾ ਸਾਰੇ ਜਿੰਨੇ ਮੇਰੇ ਭਰਾ ਆ ਗਾਂਹ ਉਹਦੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਜ਼ਰੂਰ ਕਹੋ ਵੀ ਇੱਕ ਗਰੁੱਪ ਬਣਾ ਕੇ ਰੱਖੋ ਆਪਦਾ, ਜਿਹੜੇ ਨੇੜੇ ਨੇੜੇ ਘਰ ਆਪਦੇ, ਵੀ ਇਹ ਨਹੀਂ ਵੀ ਸਾਰੇ ਪਿੰਡ ਦਾ ਦੂਰ ਆ, ਵੀ ਆਪਦੀ ਗਲੀ ਦੇ ਵਿੱਚ ਗਰੁੱਪ ਬਣਾ ਲਓ, ਉਹਨਾਂ ਦੇ ਨੰਬਰ ਸੇਵ ਕਰ ਲਓ। ਜੇ ਕੋਈ ਉਨੀ ਇੱਕੀ ਹੁੰਦੀ ਆ ਤੇ ਉਹਨਾਂ ਨੂੰ ਮੈਸੇਜ ਜ਼ਰੂਰ ਛੱਡਣ। ਨੰਬਰ ਦੋ, ਜਿਹੜੇ ਬੰਦਿਆਂ ਦੇ ਗੇਟ ਲੱਗੇ ਹੋਏ ਆ, ਕੋਸ਼ਿਸ਼ ਕਰੋ ਜਿਹੜੇ ਬੰਦੇ ਕੈਮਰੇ ਲਵਾ ਸਕਦੇ ਕੈਮਰੇ ਲਵਾ ਲਓ, ਨਹੀਂ ਚਲੋ ਸਾਰੇ ਬੰਦੇ ਕੈਮਰੇ ਲਵਾ ਸਕਦੇ, ਜਿਹੜੇ ਉਹਨਾਂ ਦਾ ਮੇਨ ਗੇਟ ਆ ਬਾਹਰਲਾ ਡੋਰ ਦਾ, ਉਹਦੇ ਵਿੱਚ ਨਿੱਕੀ ਜਿਹੀ ਟਾਕੀ ਜ਼ਰੂਰ ਬਣਾ ਲਓ। ਉਹ ਨਿੱਕੀ ਜਿਹੀ ਟਾਕੀ ਬਣਾ ਕੇ ਛੋਟੀ ਜਿਹੀ ਵੀ ਅੰਦਰੋਂ ਖੁੱਲ੍ਹ ਜੇ, ਉਹਦੇ ਵਿੱਚ ਬਾਹਰ ਦੂਜਾ ਡੰਡੇ ਲਵਾ ਲਓ ਜਾਲੀ ਵਾਲੇ, ਤੇ ਨਿੱਕੀ ਜਾਲੀ ਲਵਾ ਲਓ ਬਰੀਕ, ਵੀ ਅੰਦਰੋਂ ਨਿੱਕੀ ਓਨੀ ਟਾਕੀ ਖੋਲ੍ਹ ਕੇ ਤੁਸੀਂ ਤੇ ਵੇਖ ਸਕਦੇ ਆ ਵੀ ਬਾਹਰ ਬੰਦੇ ਕੌਣ ਆ। ਨਹੀਂ ਤਾਂ ਨਿੱਕਾ ਜਿਹਾ ਆਉਂਦਾ ਸ਼ੀਸ਼ਾ ਜਿਹਾ ਲੱਗ ਜਾਂਦਾ ਆਪਣੇ ਬਾਰ ਦੇ ਵਿੱਚ, ਉਹਦੇ 'ਚ ਅੰਦਰੋਂ ਸਾਰਾ ਪਤਾ ਲੱਗ ਜਾਂਦਾ ਬਾਹਰ ਬੰਦੇ ਕੌਣ ਖੜ੍ਹੇ ਤੇ ਕਿਵੇਂ ਆ। ਇਹ ਜ਼ਰੂਰੀ ਅੱਜ ਇਹ ਚਲੋ ਕਿਤੇ ਮੀਟਿੰਗ ਵੀ ਹੋਈ, ਉੱਥੇ ਬੈਠੇ ਸੀਗੇ, ਮੇਰੇ ਦਿਮਾਗ 'ਚੋਂ ਵੀਰੇ ਨਿਕਲ ਗਿਆ, ਹੁਣ ਰਿਕਾਰਡਿੰਗ ਸੁਣ ਕੇ ਮੈਨੂੰ ਆਇਆ ਵੀ ਆਪਣੇ ਭਰਾ ਨਾ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ, ਵੀ ਇਹ ਜ਼ਰੂਰ ਕਰੋ। ਜ਼ਿਆਦਾਤਰ ਜਿਹੜੇ ਖੇਤਾਂ ਦੇ ਵਿੱਚ ਲੋਕ ਰਹਿੰਦੇ ਉਹ ਨੇੜੇ ਨੇੜੇ ਤਰ੍ਹਾਂ ਦੇ ਆਪਦੇ ਘਰਾਂ ਦੇ ਸਾਰਿਆਂ ਦੇ ਗਰੁੱਪ ਬਣਾ ਲਓ, ਤੇ ਜਿਹੜੇ ਪਿੰਡ 'ਚ ਆ ਉਹ ਗਲੀ ਬਾਈ ਗਲੀ ਦੇ ਆਪਦੇ ਗਰੁੱਪ ਬਣਾ ਲਓ। ਇਹ ਜ਼ਰੂਰ ਕਰੋ, ਇਹ ਨੁਕਸਾਨ ਬਹੁਤ ਹੋ ਰਿਹਾ ਪਿੰਡਾਂ ਦੇ ਵਿੱਚ ਨਾ, ਬਹੁਤ ਜ਼ਿਆਦਾ। ਇਹ ਗੈਂਗ ਬਾਹਰੋਂ ਆ ਕੇ ਵੜ ਗਏ ਆ ਤੇ ਉਹ ਜਿਹੜੇ ਆਮ ਲੋਕਾਂ ਦਾ ਨੁਕਸਾਨ ਕਰ ਰਹੇ ਤੇ ਲੁੱਟ ਖੋਹ ਹੋ ਰਹੀ ਹੈ ਵੀਰੇ।
ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਘਟਨਾਵਾਂ ਹੋ ਰਹੀਆਂ, ਜਿਸ ਤਰ੍ਹਾਂ ਦੇ ਹਾਲਾਤ ਬਣੇ ਆ, ਅਤੇ ਜ਼ਰੂਰਤ ਆ ਇਹੋ ਜਿਹੇ ਗਰੁੱਪ ਬਣਾਉਣ ਦੀ, WhatsApp group ਬਣਾਉਣ ਦੀ, ਕਿਉਂਕਿ ਆਪਾਂ ਘਰ ਆਪਣੇ ਇਹੋ ਜਿਹੇ ਬਣਾ ਲਏ ਆ ਕਿ ਬਾਹਰ ਕੋਈ ਆਵਾਜ਼ਾਂ ਦੇਈ ਜਾਵੇ, ਸਾਨੂੰ ਅੰਦਰ ਪਤਾ ਨਹੀਂ ਲੱਗਦਾ।
ਦੂਜੀ ਗੱਲ, ਅੰਦਰ ਦੀ ਤਾਂ ਦੂਰ ਰਹੀ, ਅਸੀਂ ਲਾਗੇ ਬੈਠੇ ਹੋਈਏ ਇੱਕ ਅੰਦਰ 'ਚ ਇੱਕ ਦੂਜੇ ਦੇ ਲਾਗੇ, ਅਤੇ ਸਾਡਾ ਐਸਾ ਧਿਆਨ ਮੋਬਾਇਲ ਦੇ ਵਿੱਚ ਗੱਡਿਆ ਹੁੰਦਾ ਕਿ ਅਸੀਂ ਤਾਂ ਲਾਗਲੇ ਦੀ ਆਵਾਜ਼ ਨਹੀਂ ਸੁਣਦੇ। ਅਤੇ ਸੋ ਭਰਾਓ, ਮੈਂ ਇਹ ਆਪ ਨੂੰ ਵੀ ਕਹਿੰਦਾ, ਇਹ ਨਹੀਂ ਕਿ ਕਿਸੇ ਹੋਰ ਨੂੰ ਕਹਿੰਦਾ, ਕਿਉਂਕਿ ਮੋਬਾਇਲ ਨੇ ਸਾਡਾ ਜੀਵਨ ਜਿਹੜਾ ਅਸਤ ਵਿਅਸਤ ਕਰ ਦਿੱਤਾ ਪੂਰਾ ਹੀ। ਅਤੇ ਇਹੋ ਜਿਹੀਆਂ ਘਟਨਾਵਾਂ ਵਧਣ ਕਾਰਨ ਇਹ ਸੱਜਣ ਨੇ ਆਡੀਓ ਪਾਈ ਆ। ਬਾਕੀ ਆਪਣੇ ਘਰੇ ਆਪਦੇ ਸ਼ਸਤਰ ਜ਼ਰੂਰ ਰੱਖੋ। ਕੋਠੀਆਂ, ਕਾਰਾਂ, ਵੱਡੇ ਮੋਬਾਇਲ, ਇਹ ਸਾਰਾ ਕੁਝ ਤਾਂ ਹੀ ਸਹੀ ਸਲਾਮਤ ਆ ਜੇ ਤੁਸੀਂ ਸ਼ਸਤਰਧਾਰੀ ਜੇ। ਜੇ ਤੁਸੀਂ ਸ਼ਸਤਰਹੀਣ ਜੇ ਨਾ, ਤੇ ਫਿਰ ਇਹ ਕਿਸੇ ਕੰਮ ਨਹੀਂ। ਦੋ ਬੰਦੇ, ਤਿੰਨ ਬੰਦੇ ਆ ਕੇ ਤੁਹਾਨੂੰ ਨੱਪ ਲੈਣ, ਤੁਸੀਂ ਕੀ ਕਰੋਗੇ? ਇੱਦਾਂ ਦੀ ਇੱਕ ਘਟਨਾ ਤੁਹਾਨੂੰ।